ये सर, जो कार्रवाई की जा रही है, कौन सी जगह की जा रही है और क्या मामला है?
ਇਹ ਜੀ ਪਿੰਡ ਲਖਨਪਾਲ ਹੈ ਜੀ, ਡਰੱਗ ਹੌਟਸਪੌਟ ਹੈ ਜੀ ਥਾਣਾ ਸਦਰ ਏਰੀਆ ਦਾ। ਇੱਥੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਜਗ੍ਹਾ ਆਇਡੈਂਟੀਫਾਈ ਕੀਤੀ ਗਈ ਸੀਗੀ ਤੇ ਕਿ ਉਸ ਜਗ੍ਹਾ ਨੇ ਉਹ ਕੋਠੀ ਦੇ ਵਿੱਚ ਉਹਨਾਂ ਨੇ ਇਲੀਗਲ ਇਨਕਰੋਚਮੈਂਟ ਕੀਤੀ ਸੀ ਔਨ ਪੰਚਾਇਤੀ ਲੈਂਡ। ਜਦੋਂ ਅਸੀਂ ਪੜਤਾਲ ਕੀਤੀ ਤੇ ਇਹ ਜਗ੍ਹਾ ਜਿਹੜੀ ਹੈ ਹਰਦੀਪ ਸਿੰਘ ਦੀਪਾ ਨਾਮ ਦਾ ਲੜਕਾ ਹੈਗਾ, ਉਹਦੀ ਹੈਗੀ ਹੈ। ਹਰਦੀਪ ਸਿੰਘ ਦੀਪਾ ਸਾਡੀ ਗ੍ਰਿਫਤ ਦੇ ਵਿੱਚ ਹੈ। ਉਸ ਦੇ ਖਿਲਾਫ ਨੌ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ। ਇਸ ਤੋਂ ਇਲਾਵਾ ਉਸ ਦੇ ਫਾਦਰ ਅਤੇ ਉਹਦਾ ਬ੍ਰਦਰ ਵੀ ਡਰੱਗ ਦੇ ਵਿੱਚ ਇਨਵੋਲਵਡ ਹੈ ਤੇ ਜਿਨ੍ਹਾਂ ਖਿਲਾਫ ਵੀ ਦੋ ਦੋ ਮੁਕੱਦਮੇ ਦਰਜ ਹਨ।
ਸਰ, ਜਿਹੜੇ ਬੰਦ ਜੁੜੇ ਹੋਏ ਆਪਣੇ ਰਿਸ਼ਤੇਦਾਰ ਸੀ, ਕੋਈ ਕੀ ਸੀਗੇ ਇਹਨਾਂ ਦਾ?
ਇਹ ਜੀ ਇੱਕ ਦੂਸਰੇ ਦੇ ਨਾਲ ਹੈਂਡ ਇਨ ਗਲਵ ਸੀਗੇ ਤੇ ਇਹ ਜਿਹੜੀ ਹੈ ਪ੍ਰਾਪਰਟੀ ਇਸੇ ਕੰਮ ਲਈ ਯੂਜ਼ ਕਰਦੇ ਸਨ। ਜਦੋਂ ਵੀ ਇੱਥੇ ਕੋਈ ਰੇਡ ਹੁੰਦਾ ਸੀਗਾ ਤਾਂ ਇਹ ਪੁਲਿਸ ਨੂੰ ਚਕਮਾ ਦੇਣ ਦੇ ਵਾਸਤੇ ਇਹਨਾਂ ਹੀ ਪੜਛੱਤੀਆਂ ਤੋਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਹੌਪ ਕਰ ਜਾਂਦੇ ਸਨ ਤੇ ਸਿਵਲ ਐਡਮਿਨਿਸਟ੍ਰੇਸ਼ਨ ਨੇ ਸ਼ਲਾਘਾਯੋਗ ਕੰਮ ਕਰਦੇ ਹੋਏ ਇਹ ਜਗ੍ਹਾ ਨੂੰ ਆਇਡੈਂਟੀਫਾਈ ਕੀਤਾ ਤੇ ਪੁਲਿਸ ਤੋਂ ਸੁਰੱਖਿਆ ਦੀ ਜਿਹੜੀ ਪੁਲਿਸ ਮਦਦ ਮੰਗੀ ਗਈ ਸੀ। ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਅੱਜ ਇੱਥੇ ਹਾਜ਼ਰ ਆਏ ਹਾਂ।
ਕਿੰਨੇ ਕੇ ਮੁਕੱਦਮੇ ਦੋਨਾਂ ਦੇ ਵਿੱਚ ਦਰਜ ਨੇ, ਇੱਧਰ ਖੱਬੇ ਪਾਸੇ, ਸੱਜੇ ਪਾਸੇ ਘਰ?
ਜਿਹੜਾ ਜਿਹੜਾ ਇਸ ਪਾਸੇ ਹੈ ਹਰਦੀਪ ਸਿੰਘ, ਉਹਦੇ ਖਿਲਾਫ ਨੌ ਮੁਕੱਦਮੇ ਦਰਜ ਹਨ। ਉਸਦੇ ਫਾਦਰ ਸਰਬਜੀਤ ਦੇ ਖਿਲਾਫ ਦੋ ਮੁਕੱਦਮੇ ਤੇ ਉਸਦੇ ਬ੍ਰਦਰ ਦੇ ਖਿਲਾਫ ਵੀ ਦੋ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ।
ਕਿੰਨੇ ਸਮੇਂ ਤੋਂ ਨਸ਼ਾ ਤਸਕਰੀ ਕਰ ਰਹੇ ਸੀ ਇਸ ਬਾਰੇ?
ਇਹ ਕਾਫੀ ਲੰਮੇ ਸਮੇਂ ਤੋਂ ਇਹਨਾਂ ਤੇ ਪਰਚੇ ਦਰਜ ਹੁੰਦੇ ਆ ਰਹੇ ਹਨ। ਹੁਣ ਵੀ ਜਿਹੜਾ ਇਹਦਾ ਇਸ ਘਰ ਦਾ ਜਿਹੜਾ ਮੇਨ ਸਰਗਨਾ ਹੈ, ਉਹ ਡਰੱਗ ਸਪਲਾਇਰ ਜਿਹੜਾ ਆ, ਥੋੜੇ ਦਿਨ ਪਹਿਲਾਂ ਹੀ ਅਸੀਂ ਗ੍ਰਿਫਤਾਰ ਕਰਕੇ ਸਲਾਖਾਂ ਹੇਠ ਭੇਜਿਆ ਹੈ।
ਪਿੰਡ ਵਾਸੀਆਂ ਦਾ ਕਹਿਣਾ ਕਿ ਘਰ ਵਾਲੇ ਸਾਰੇ ਬਾਹਰ ਆ।
ਇਹਨਾਂ ਦੇ ਘਰ ਵਾਲੇ ਜੀ ਘਰਾਂ ਤੋਂ ਭੱਜੇ ਹੋਏ ਨੇ ਕਿਉਂਕਿ ਪੁਲਿਸ ਨੇ ਪੂਰੀ ਸਖਤੀ ਕੀਤੀ ਹੋਈ ਹੈ, ਕਿਸੇ ਵੀ ਤਰੀਕੇ ਦਾ ਨਸ਼ਾ ਵਿਕਣ ਨਹੀਂ ਦਿੱਤਾ ਜਾਏਗਾ। ਅੱਗੇ ਵੀ ਜਿਹੜੀ ਹੈ ਪੁਲਿਸ ਦੀ ਕਾਰਵਾਈ ਚੱਲਦੀ ਰਹੇਗੀ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪੁਲਿਸ ਪੂਰਾ ਤੇ ਪੂਰਾ ਯੋਗਦਾਨ ਆਪਣਾ ਪਾਏਗੀ ਅਤੇ ਇਨਸ਼ੋਰ ਕਰੇਗੀ ਕਿ ਪੰਜਾਬ ਨੂੰ ਡਰੱਗ ਫ੍ਰੀ ਬਣਾਈਏ।
ਕਿਹੜਾ ਪਿੰਡ ਹੈ?
ਇਹ ਪਿੰਡ ਦਾ ਨਾਮ ਹੈ ਲਖਨਪਾਲ।